ਸਾਹਿਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਕੁਲਵਿੰਦਰ ਸਿੰਘ ਪਾਟਿਆਣੇ ਤੁਹਾਨੂੰ ਦੱਦੀਏ ਕਿ ਸ੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰ ਇਕਬਾਲ ਸਿੰਘ ਮਾਲ ਵੱਲੋਂ ਅੱਜ ਆਪਣੇ ਸੈਲਰ ਦੇ ਵਰਕਰਾਂ ਦੀ ਇੱਕ ਮੀਟਿੰਗ ਰੱਖੀ ਗਈ ਸੀ ਜੋ ਕਿ ਦੇਖਦੇ ਹੀ ਦੇਖਦੇ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰਾਂ ਦਾ ਇਕੱਠ ਦੇਖਣ ਨੂੰ ਮਿਲਿਆ ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਗੁਰਪ੍ਰਤਨ ਸਿੰਘ ਬੱਬੇ ਹਾਲੀ ਪੁੱਜੇ ਇਸ ਮੀਟਿੰਗ ਦੇ ਦੌਰਾਨ ਮਹੱਲਾ ਵਾਲਮੀਕ ਦੇ ਸੁਖਵਿੰਦਰ ਸਿੰਘ ਨਾਰ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਵਿੱਚ ਸ਼ਾਮਲ ਹੋਏ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਸਾਡੇ ਸੰਦੀਪ ਕੁਮਾਰ ਅਕਾਲੀ ਦਲ ਵਿੱਚ ਸ਼ਾਮਲ ਹੋਏ ਜਿਨ੍ਹਾਂ ਨੂੰ ਸਰੋਪਾ પાਕੇ ਬੱਬੇਵਾਲੀ ਵੱਲੋਂ ਅਕਾਲੀ ਦਲ ਵਿੱਚ ਆਉਣ ਲਈ ਜੀ ਆਇਆਂ ਕਿਹਾ ਇਸ ਮੌਕੇ ਗੁਰ ਇਕਬਾਲ ਸਿੰਘ ਮਾਲ ਸਾਬਕਾ ਨਗਰ ਕੌਂਸਲ ਪ੍ਰਧਾਨ ਜਰਨੈਲ ਸਿੰਘ ਮਾਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਏ ਮਹਿਮਾਨਾਂ ਨੂੰ ਸਰੋਪਾ ਦੇ ਕੇ ਧੰਨਵਾਦ ਕੀਤਾ ਗਿਆ ਮਾਲ ਪਰਿਵਾਰ ਵੱਲੋਂ ਆਈ ਹੋਈ ਸੰਗਤ ਲਈ ਅਟੁੱਟ ਲੰਗਰ ਵੀ ਵਰਤਾਏ ਗਏ ਤੁਸੀਂ ਦੇਖਦੇ ਪਿਓ ਸਕਰੀਨ ਤੇ ਆਪਨੀ ਤੇ ਇਹ ਤਸਵੀਰਾਂ ਜੋ ਕਿ ਕਾਦੀਆਂ ਤੋਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਗੋਵਿੰਦਰ ਸਿੰਘ ਪਾਰਟੀਆਂ ਨੇ ਤੁਹਾਂ ਦਾ ਦਈਏ ਕਿ ਲਗਾਤਾਰ 2027 ਦੀਆਂ ਵੋਟਾਂ ਦੀ ਜਿਹੜੀ ਇਹ ਵੱਖ-ਵੱਖ ਪਾਰਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਉੱਥੇ ਹੀ ਤੁਹਾਂ ਦਾ ਦਈਏ ਕਿ ਅਕਾਲੀ ਦਲ ਵੱਲੋਂ ਵੀ ਬੜੇ ਹੀ ਯੋਰਾ-ਸੋਰਾ ਦੇ ਨਾਲ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਪਿਛਲੇ ਕਈ ਦਿਨਾਂ ਤੋਂ ਤੁਸੀਂ ਦੇਖਦੇ ਪਿਓ ਕਿ ਅਕਾਲੀ ਦਲ ਵੀ ਪੂਰੀ ਤਰ੍ਹਾਂ ਸਰਗਰਮ ਹੋ ਕੇ ਤੇ ਪਾਰਟੀ ਦੇ ਨਾਲ ਜਿਹੜਾ ਆ ਉਹ ਕੰਮ ਕਰਦਾ ਨਜ਼ਰ ਆ ਰਿਹਾ ਤੇ ਹਰ ਥਾਂ ਤੇ ਛੋਟੀਆਂ-ਛੋਟੀਆਂ ਤੇ ਵੱਡੀਆਂ ਤੋਂ ਵੱਡੀਆਂ ਰੈਲੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਇਹਨਾਂ ਦੇ ਵਿੱਚ ਇੱਕ ਰੈਲੀ ਕਾਦੀਆਂ ਦੇ ਵਿੱਚ ਜਿਹੜੀ ਕਿ ਕੀਤੀ ਗਈ ਸਰਦਾਰ ਮਾਹਲ ਵੱਲੋਂ ਆਪਣੇ ਜਿਹੜਾ ਸੈਲਰ ਦੇ ਵਰਕਰਾਂ ਦੇ ਨਾਲ ਉਹ ਰੈਲੀ ਜਿਹੜੀ ਏ ਛੋਟੀ ਜੀ ਰੈਲੀ ਤੋਂ ਵੱਡੀ ਰੈਲੀ ਦਾ ਕਦਰੂਪ ਲੈ ਲੈਂਦੀ ਏ ਪਤਾ ਨਹੀਂ ਲੱਗਿਆ ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਬਣੇ ਰਹੋ ਇਸੇ ਤਰ੍ਹਾਂ ਡੀਪੀਜੀ ਪੰਜਾਬੀ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਧੰਨਵਾਦ ਅੱਜ ਮੈਂ ਹਲਕਾ ਕਰਦੀਆਂ ਜਿਵੇਂ ਲਗਦਾ ਉਸ ਵਿੱਚ ਕੰਸੀਜੈਂਸੀ ਆ ਗੁਰਕਬਾਲ ਸਿੰਘ ਮਹਾਲੇ ਦੇ ਇੰਚਾਰਜ ਨੇ ਤੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਸਾਡੇ ਸਤਿਅਪੀਰ ਸਿੰਘੀ ਬਾਲੂ ਪ੍ਰਧਾਨ ਸਾਹਮਣੇ ਹਲਕਾਂ ਇੰਚਾਰਜ ਨੂੰ ਮੀਤ ਪ੍ਰਧਾਨ ਬਣਾਇਆ ਕਹਿੰਦੇ ਜਨਰਲ ਸਖਤਰ ਬਣਾਇਆ ਇਦਾਂ ਦੀਆਂ ਨਿਯੁਤੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਇਹਦੇ ਨਾਲ ਨਾਲ ਜਿਹੜੀ ਪ੍ਰਧਾਨ ਜੀ ਨੇ ਅੱਛੇ ਬੜੀ ਵੱਡੀ ਜਿੱਤ ਕੀਤੀ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਉਹ ਵੀ ਜਿੱਤ ਦੀ ਖੁਸ਼ੀ ਵਿੱਚ ਉਹ ਵੀ ਗੱਲ ਸੁਣਿਆ ਦੇਣਾ ਕਿ ਇਕੱਲੀ ਦਲ ਨੇ ਬੜਾ ਵੱਡਾ ਕੰਮ ਕੀਤਾ ਕਿ ਜਨਾਮ ਹੋਰ ਚਲੋਂ ਦੇ ਨਾਂ ਕਰਨੇ ਲਾਉਂਦੇ ਉਹ ਜ਼ਮੀਨਾਂ ਨੇ ਸੀ ਜਿਹੜੀਆਂ ਇਹ ਬਚਣੀਆਂ 1 31 ਤਰੀਕ ਨੂੰ ਮੋਗੇ ਬੜੀ ਵੱਡੀ ਰੈਲੀ ਹੋ ਰਹੀ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਲਕਿਆਂ ਚੋਂ ਅਸੀਂ ਬੰਦੇ ਲੈ ਕੇ ਜਾਣਾ ਇਹ ਸਾਰਾ ਪ੍ਰੋਗਰਾਮ ਸੀ ਕਿ ਚੰਦ ਬੰਦੇ ਵਰਕਰ ਦੇ ਸਦਾਂਗੇ ਪਰ ਜਦੋਂ ਸੁਨਿਆ ਮਿਲਿਆ ਤੇ 2.5-3000 ਬੰਦਾ ਇਕੱਠਾ ਹੋ ਗਿਆ ਬੜੀ ਵੱਡੀ ਰੈਲੀ ਹੈ ਇਸ ਕਰਕੇ ਸ਼ੋਮਨੀ ਕਾਲੀਦਨ ਨੂੰ ਬੜਾ ਵੱਡਾ ਹੰਗਾਰਾ ਮਿਲ ਰਿਹਾ ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾਏ ਕਿਉਂਕਿ ਖੇਤਰੀ ਪਾਰਟੀ ਹੈ ਖੇਤਰੀ ਪਾਰਟੀ ਹੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਪੰਜਾਬ ਨੂੰ ਬਚਾ ਸਕਦੀ ਹੈ ਇਹ ਕਰਕੇ ਬੜਾ ਵੱਡਾ ਪ੍ਰੋਗਰਾਮ ਹੋਇਆ ਮੈਨ ਲੋਕਾਂ ਨੇ ਇਸ ਗੱਲ ਧਰਵਾਇਆ ਉਹ ਜਮਾਨਤ ਹੀ ਲੇਟ ਕਰ ਰਹੇ ਨੇ ਕਿਸੇ ਤਰੀਕੇ ਦਾ ਸਰਕਾਰ ਵਾਲੇ ਵੀ ਜਮਾਨਤ ਲੇਟ ਪੇਜ ਦੇ ਵਿੱਚ ਕੁਝ ਨਹੀਂ ਹੁਣ ਜਿੱਡੀ ਵੱਡੀ ਚਾਰਸ਼ੀਟ ਬਣਾਈ ਆ ਤੇ ਉਹ ਝੂਠ ਨੂੰ ਹੀ ਬਣਾਉਣ ਵਾਸਤੇ ਸੱਚ ਕਰ ਲਈ ਈ ਵੱਡੀ 40000 ਪੇਜ ਦੀ ਜਾਂ ਕਿੰਨੇ ਪੇਜ ਲਾਏ ਨੇ ਇਹ ਸੱਚਾ ਕੇਸ ਹੋਏ ਤੇ 10 15 ਕਾਗਜ਼ੀ ਬੜੇ ਹੁੰਦੇ ਨੇ ਤੇ ਕੀ ਇਹਨਾਂ ਨੇ ਬਾਹਰ ਆ ਜਾਣਾ ਜਿਹੜੀ ਗੱਲ ਇਹ ਝੜੂ ਆਏ ਦੀ ਕਿ ਪਾਰਟੀ ਨੇ ਕਮਜ਼ੋਰ ਕਰਾਂਗੇ ਮੀਤਿਆ ਸਾਹਿਬ ਨੂੰ ਅੰਦਰ ਰੱਖਾਂਗੇ ਤੇ ਜੇ 2-4 ਮਹੀਨੇ ਲੱਗ ਵੀ ਜਾਣਗੇ ਜਦੋਂ ਆਏ ਉਹ ਪੰਜਾਬ ਦੇ ਵਿੱਚ ਫਿਰਨਾ ਤੇ ਮਹੀਨੇ 2 ਮਹੀਨੇ ਸਾਰੀ ਗੱਲ ਕਵਰ ਹੋ ਜਾਣੀ ਹੈ ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ ਕਿ ਕਿੰਨਾ ਕਿ ਨਸ਼ਾ ਵੇਚਿਆ ਕਿੰਦਾ ਨੌਜਵਾਨ ਮਰ ਰਹੇ ਨੇ ਕਿੰਦਾ ਕੀਕੇ ਲੱਗਣ ਦੇ ਨੇ ਬਿਲਕੁਲ ਟੋਟਲੀ ਫੇਲਿਆ ਸਰਕਾਰ ਇਸ ਕੰਮ ਤੇ ਵੀ ਉਹ ਨਸ਼ਾ ਬੰਦ ਕਰ ਸਕੀ ਤੇ ਇਹ ਲੋਕੀ ਸਮਾਂ ਦੇਣਗੇ ਅਹੀਂ ਦੱਸਾਂਗੇ ਕਿੰਦਾ ਬੰਦ ਕਰਾਉਣਾ ਹੈ ਅੱਜ ਤੋਂ 10 ਸਾਲ ਦਾ ਪਹਿਲਾ ਰਿਕਾਰਡ ਦੇਖ ਲਓ ਕਿ ਸਾਡੇ ਵੇਲੇ ਕਿਦਾਂ ਸਮਗਲ ਉਹ ਅੰਦਰ ਹੀ ਕਿਦਾਂ ਨਸ਼ਾ ਬੰਦ ਕੀਤਾ ਸੀ ਕਿਦਾਂ ਹੀ ਫੜਫੜ ਕੇ ਲੋਕਾਂ ਨੂੰ ਸਮਝਾਉਂਦੇ ਵੀ ਰਹੇ ਆ ਤੇ ਨਸ਼ੇ ਛਡਾਉਣ ਵਾਸਤੇ ਕੇਂਦਰਾ ਚ ਵੀ ਦਾਖਲ ਕਰਦੇ ਰਹੇ ਆ ਤੇ ਨਸ਼ਾ ਛਡੋ ਕੇਂਦਰ ਵੀ ਖੋਲੇ ਇਹ ਯੁੱਧਾ ਨਾਮ ਦੇ ਕੇ ਹਿਲ ਨੇ ਬਿਲਕੁਲ ਟੋਟਲੀ ਹਿਲ ਬੂਤ ਬੱਦੀਆ ਕਾਠ ਹੋਇਆ ਔਰ ਗੁਰਕਬਾਲ ਮਾਲ ਦੇ ਕੈਲੀ ਫਿੰਦੇ ਸਨੇਹ ਦੇ ਲੋਕ ਆਉਂਦੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਦੇਸ਼ ਸੁਣਨਾ ਚਾਹੁੰਦੇ ਜਿਉਂਹੀਂ ਉਹ ਹਾਂ ਸੰਦੇਸ਼ ਦਿੱਤਾ ਕਿ ਲੋਕ ਚੁੰਦੇ ਨੇ ਕਿ ਕੱਲ ਜਲਦੀ ਸਰਕਾਰ ਬਣੇ ਤੇ ਸੁਰਦਾ ਸਿੰਘ ਜੀ ਬਾਦਲ 27 ਵਿੱਚ ਮੁੱਖ ਮੰਤਰੀ ਬਾਦ ਸਿੰਘ ਪਾਜੀ ਵੀ ਦੀ ਗੱਲ ਸਟੀਟਿਵ ਹੋਈ ਆ ਵੀ ਇੰਨੀ ਵਾਰੀ ਬਣਨ ਦੇ باوجود ਉਹਦੇ ਮੰਤਰੀ ਬੰਦੇ ਐਮਐਲਏ ਵਿੱਚ ਵੀ ਕੋਈ ਵੀ ਆਪਣੇ ਹਲਕੇ ਜਿਹੋ ਜਿਹੇ ਪ੍ਰੋਜੈਕਟ ਉਹੋ ਜੀ ਗੱਲ ਨਹੀਂ ਕਰ ਸਕਦੇ ਕਿ ਮੈਂ ਕਿਹ ਵੱਡਾ ਪ੍ਰੋਜੈਕਟ ਲੈ ਕੇ ਆਇਆ ਇਸ ਕਰਕੇ ਲੋਕੋਨਾਂ ਨੇ ਵੀ ਹੁਣ ਨਾਰਾਜ਼ ਹੋ ਚੁੱਕੇ ਤੈਨੂੰ ਚੁਣੌਤੀ ਕੋਈ ਨਹੀਂ ਮੰਨਦੇ ਜੀ ਤੁਸੀਂ ਪੱਤਰਕਾਰ ਚਲੋ ਚੁਣੌਤੀ ਕਹਿਤੀ ਹੈ ਦੱਸਣਾ ਮੇਰਾ ਫਰਕ ਕੀ ਪਿਛਲੇ 2027 ਇਹ 2022 ਚ ਸਾਰੇ 3500 ਵੋਟ ਦੇ ਫਰਕ ਨਾਲ ਨਿਕਲ ਕੇ ਗਿਆ ਤੇ ਪੂਰੀਆਂ ਪੁਸ਼ਾਂ ਚਕਾਈਆਂ ਹੋਵੀਆਂ ਸਾਰੇ ਹਲਕੇ ਜੇ ਇਹ ਮੇਰੇ ਕਾਲੀ ਦਲ ਦੇ ਸਾਥੀ ਨੇ ਤੇ ਇਸ ਵਾਰ ਅਸੀਂ ਦਾਵਾ ਕਰਦੇ ਆ ਜਿਹਦਾ ਮੇਰੇ ਪਿਤਾ ਜੀ ਨੇ ਕਿਹਾ ਕਿ 15000 ਨਾਲ ਪ੍ਰਤਾਪ ਸਿੰਘ ਬਾਜੇ ਇਥੋਂ ਹਰਾ ਕੇ ਘੱਲਣਾ ਇਹ ਮੁੱਖ ਮੰਤਰੀ ਕਹਿੰਦਾ ਇਹਨੂੰ ਅਸੀਂ ਐਮਐਲਏ ਨਹੀਂ ਬਣਨ ਦੇਣਾ ਜਿੱਥੇ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਹੈ ਨਾ ਉਥੇ ਕਿਸੇ ਨਾ ਕੋਈ ਮੁਕਾਬਲਾ ਨਹੀਂ ਆਪਾਂ ਗੁਰੂ ਰਾਮਦਾਸ ਦਾ ਪੱਲਾ ਫੜ ਕੇ ਚੱਲੇ ਆ ਉਹ ਮੇਰੀ ਬੇੜੀ ਦਾ ਮੜਾ ਹੈ ਤੇ ਮੈਨੂੰ ਪਤਾ ਮੇਰੀ ਬੇੜੀ ਰਾਹ ਨਹੀਂ ਰੱਖੇਗਾ ਪਾਰ ਲਾਹ ਸਾਹਿਬ 2023 ਦੇ ਹਰ ਪੇਸ਼ਕਾਫ ਤੋਂ ਬਾਅਦ ਹੀਰਾਵਾ ਦੇਹਲਕੇ ਦਾ ਖਾਸ ਕਰਕੇ ਬਹੁਤ ਛੜਕਾ ਦਾ ਨੁਕਸਾਨ ਆਇਆ ਪੂਰੀਆਂ ਨੁਕਸਾਨੀਆਂ ਗਈਆਂ ਉਸ ਦੀ ਨੂੰ ਕਿਵੇਂ ਦੇਖਦੇ ਜਿਵੇਂ ਮੈਂ ਜਨ ਉਦਗਣ ਵੀ ਕਿਹਾ ਹੈ ਜਿਤਨੇ ਬੰਦੇ ਸ਼ਾਮਲ ਹੋਏ ਕਿ ਸਰਕਾਰ ਦੇ ਪੱਲੇ ਕੱਖ ਨਹੀਂ ਝੂਠ ਮਾਰ ਕੇ ਸਰਕਾਰ ਬਣੀ ਹੈ ਉਹਦੇ ਸਰਕਾਰ ਸਿਰਫ ਹੁਣ ਪੈਸੇ ਦੇਣ ਲਈ ਵੀ ਲੋਕਾਂ ਨੂੰ ਲੁੱਟਣਾ ਚਾਹੁੰਦੀ 65000 ਜਮੀਨ ਏਕੜ ਕਬਜ਼ਾ ਕਰਕੇ ਚਲੋ ਸ਼੍ਰੋਮਣੀ ਕਾਲੀਦਲ ਨੇ ਬੀੜਾ ਚੁੱਕਿਆ ਧਰਨੇ ਲਾਏ ਮੋਰਚਾ ਲਾਉਣ ਦਾ ਪਲਾਨ ਬਣਾਇਆ ਤੇ ਸਰਕਾਰ ਨੂੰ ਆਪਣਾ ਫੈਸਲਾ ਲਾਪਟ ਲੈਣਾ ਪਿਆ ਸਰਕਾਰ ਦੇ ਪੱਲੇ ਕੱਖ ਨਹੀਂ ਛੜਕਾਂ ਜੇ ਪਹਿਲਾਂ ਸ਼੍ਰੋਮਣੀ ਕਾਲੀਦਲ ਨੇ ਬਣਾਈਆਂ ਤੇ ਗਾਵੇਂ ਸ਼੍ਰੋਮਣੀ ਕਾਲੀਦਲ ਬਣਾਉਂਗਾ ਦੇਖੋ ਉਹਨਾਂ ਨੂੰ ਮੈਂ ਜੀ ਆਇਆਂ ਕਰਦਾ ਉਹਨਾਂ ਦਾ ਬਹੁਤ ਵਧੀਆ ਸੋਚ ਹੈ ਮੇਰੇ ਨਾਲ ਚੱਲੇ ਨੇ ਮੇਰੇ ਸਾਥੀ ਨੇ ਮੇਰੇ ਪਰਿਵਾਰ ਦਾ ਹੋਰ ਪਰਿਵਾਰ ਵਿੱਚ ਵਾਧਾ ਆਇਆ ਉਹਨਾਂ ਨੂੰ ਉਹਨਾਂ ਦਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਜੋ ਚਾਹੁੰਦੇ ਨੇ ਉਹਨਾਂ ਦੀਆਂ ਖਾਸ਼ਾਂ ਪੂਰੀਆਂ ਕੀਤੀਆਂ। ਧੰਨਵਾਦ। ਅੱਜ ਤਾਦੀਆਂ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਗੁਰਕਬਾਲ ਸਿੰਘ ਜੀ ਮਾਲ ਉਹਨਾਂ ਦੇ ਇੱਕ ਕਾਲ ਦੇ ਉੱਤੇ ਮੈਂ ਸਮਝਣਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸੇ ਬਾਹਰ ਇਕੱਠੇ ਹੋਏ ਆ ਇਹ 2027 ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਉੱਤੇ ਮੋਹਰਿਆ। ਔਰ ਮੈਂ ਸਮਝਣਾ ਕਿ ਇਸ ਸਰਕਾਰ ਦੇ ਖਿਲਾਫ ਜਿਹਦੇ ਵਿੱਚ ਲਾਂਡ ਆਰਡਰ ਨੂੰ ਸ਼ਿੱਕੇ ਤੇ ਟੰਗਿਆ ਗਿਆ ਜਿਹਦੇ ਵਿੱਚ ਗੁੰਡਾਦਰਦੀ ਦਾ ਨਾਜ ਹੋ ਰਿਹਾ ਜਿਹਦੇ ਵਿੱਚ ਨਸ਼ਾ ਪਰਫੁੱਲਕ ਹੋ ਰਿਹਾ ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਉਣ ਵਾਸਤੇ ਅੱਜ ਵੱਡੀ ਗਿਣਤੀ ਚਾਹੀਦੀ ਹੈ ਜਿੱਤਾ ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਆ ਬਹੁਤ ਪੀਮਾ ਬਖਰੀਆਂ ਹੋਈਆਂ ਬਹੁਤ ਪੀਮਾ ਕੱਠੀਆਂ ਹੋਈਆਂ ਪਰ ਮੈਂ ਸਮਝਣਾ ਅੱਜ ਜਿ ਸ਼੍ਰੋਮਣੀ ਅਕਾਲੀ ਦਲ ਦੀ ਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਔਰ 227 ਆ ਮਿਸ਼ਨ ਲੈ ਕੇ ਚੱਲੇ ਆ ਦਈਆ ਵੇਖਿਆ ਸ਼੍ਰੋਮਣੀ ਅਕਾਲੀ ਦਲ ਦੇ ਜਿਝਾਰੂ ਵਰਕਰਾਂ ਨੇ 65000 ਏਕੜ ਜ਼ਮੀਨ ਜਿਹੜੀ ਸਾਡੇ ਪੰਜਾਬ ਦੀ ਸੋਨੇ ਵਰਗੀ ਜੋ ਕੇਜਰੀਵਾਲ ਤੇ ਉਹਦੀ ਟੀਮ ਹੜਾ ਪ੍ਰਾਇਤ ਜਾਂਦੀ ਡੋਡਿਆਂ ਭਾਰ ਸਰਕਾਰ ਨੂੰ ਕੀਤਾ ਇੱਕ ਸ਼੍ਰਮਣੀ ਕਾਲੀ ਦਲ ਦੇ ਜਿਹੜੂ ਲੋਕਾਂ ਨੇ ਕੀਤਾ। ਐਨ ਜੀ ਨੂੰ ਮੈਂ ਕਹਾਂਗਾ ਵੀ ਆਵੇਂ ਘਰ ਨਾ ਪਾੜੋ ਕਿ ਏਜੰਸੀ ਦੇ ਮਗਰ ਨਾ ਲੱਗੋ। ਤੁਸੀਂ ਕਹਿੰਦੇ ਹੋ ਪੰਥ ਦੀ ਸੇਵਾ ਕਰਨੀ ਆ, ਨਿਸ਼ਕਾਮ ਸੇਵਾ ਕਰਨੀ ਆ। ਆਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਪੀੜੀ ਦਰ ਪੀੜੀ ਸ਼੍ਰਮਣੀ ਕਾਲੀ ਦਲ ਦੀ ਸੇਵਾ ਕੀਤੀ ਆ। ਆ ਖੂਨ ਪਸੀਨੇ ਨਾਲ ਇਹਨਾਂ ਦੀ ਸਿੰਜੀ ਹੋਈ ਪਾਰਟੀ ਆ ਅੱਜ ਉੱਥੇ ਕੋਈ ਲੀਡਰ ਬਣੇ ਮੈਂ ਸਮਝਣਾ ਇਹ ਗੱਲਹੀਂ ਸਾਡੇ ਵਰਕਰ ਤੇ ਸਾਡੇ ਲੀਡਰ ਬਰਦਾਸ਼ਤ ਨਹੀਂ ਕਰਨਗੇ